ਬਹੁਤ ਹੀ ਸਤਿਕਾਰਯੋਗ ਸਾਰੇ ਪੰਜਾਬ ਦੇ ਪਾਵਰਕਾਮ ਅਤੇ ਟਰਾਂਸਕੋ ਦੇ ਸਮੂਹ ਸਬ ਸਟੇਸ਼ਨਾਂ ਤੇ ਕੰਮ ਕਰਦੇ ਜੁਝਾਰੂ ਸਾਥੀਓ, ਆਪ ਸਭ ਨੂੰ ਦਾਸ ਜਸਵੀਰ ਸਿੰਘ ਆਂਡਲੂ, ਸੂਬਾ ਪ੍ਰਧਾਨ ਗ੍ਰਿਡ ਸਬ ਸਟੇਸ਼ਨ ਇੰਪਲਾਈਜ਼ ਯੂਨੀਅਨ registered ਚੌਵੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਆਪ ਜੀ ਨਾਲ ਦੋ ਚਾਰ ਮਿੰਟ ਕੋਈ ਵਿਚਾਰਾਂ ਕਰਨੀਆਂ, ਥੋੜ੍ਹਾ ਧਿਆਨ ਨਾਲ ਸੁਣਨਾ ਅਤੇ ਆਪਣੀ ਜ਼ਮੀਰ ਅਤੇ ਆਪਣੀ ਸਮਝ ਮੁਤਾਬਕ ਉਸ 'ਤੇ ਗੌਰ ਫਰਮਾਉਣਾ। ਸਾਥੀਓ, ਆਪਾਂ ਸਭ ਜਾਣਦੇ ਹਾਂ ਕਿ ਸਾਰੇ ਪੰਜਾਬ ਦੇ ਜਿਹੜੇ ਗ੍ਰਿਡ ਨੇ, ਬਿਜਲੀ ਘਰ, ਸਾਰਿਆਂ ਲਈ ਅੱਜ ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਕਿ ਜਿਵੇਂ ਆਪਾਂ ਇੱਕ ਮਜ਼ਦੂਰਾਂ ਦੀ ਹਾਲਤ ਦੇ ਵਿੱਚ ਆਪਾਂ ਨੂੰ ਤਬਦੀਲ ਕਰ ਦਿੱਤਾ, ਕਿਉਂਕਿ ਸਟਾਫ ਦਿਨੋਂ ਦਿਨ ਘਟ ਗਿਆ। ਕੁਛ ਤਾਂ ਜਿਹੜੇ ਰਿਟਾਇਰ ਹੋਏ ਉਹ ਵੱਖਰੀ ਗੱਲ ਸੀ, ਕੁਛ ਇਹਨਾਂ ਨੇ ਪੁਨਰਗਠਨ ਦੇ ਨਾਮ ਤੇ ਮੈਨੇਜਮੈਂਟਾਂ ਦੀਆਂ ਕੱਢੀਆਂ ਜਿਹੜੀਆਂ ਰਾਜ ਪਾਲਿਸੀਆਂ ਨੇ, ਉਹਨਾਂ ਦੇ ਤਹਿਤ ਇਹਨਾਂ ਨੇ ਹਜ਼ਾਰਾਂ ਪੋਸਟਾਂ ਗ੍ਰਿਡਾਂ ਦੀਆਂ ਖਤਮ ਕਰਤੀਆਂ। ਉਹਦੇ ਕਰਕੇ ਜਿਹੜੇ ਹਾਲਾਤ ਉਹ ਬਦ ਤੋਂ ਬੱਤਰ ਹੁੰਦੇ ਗਏ, ਜਿਸ ਤੇ ਸਾਥੀ ਜੀ ਜਿਹੜੀਆਂ ਸਾਡੀ ਨੁਮਾਇੰਦਗੀ ਕਰਦੀਆਂ ਵੱਡੀਆਂ ਧਿਰਾਂ, ਪਿਛਲੇ ਜਦੋਂ ਦਾ ਬਿਜਲੀ ਬੋਰਡ ਬਣਿਆ, ਬਾਅਦ 'ਚ ਕਾਰਪੋਰੇਸ਼ਨਾਂ ਬਣ ਗਈਆਂ, ਸਾਥੀ ਜੀ ਕਿਤੇ ਨਾ ਕਿਤੇ ਸਾਨੂੰ ਸਬ ਸਟੇਸ਼ਨ ਸਟਾਫ ਨੂੰ, ਸਾਡੇ ਹਿੱਤਾਂ ਨੂੰ, ਸਾਡੀਆਂ ਮੰਗਾਂ ਨੂੰ ਉਸ ਤਰੀਕੇ ਨਾਲ ਉਹ ਧਿਰਾਂ ਜਾਂ ਉਸ ਸਮੇਂ ਤੇ ਕੰਮ ਕਰਦੇ ਆਗੂ ਉਹ ਨਹੀਂ ਮਨਵਾ ਸਕੇ, ਜਿਸ ਦੇ ਨਾਲ ਹੌਲੀ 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 ਇੱਕ ਜਿਹੜੇ ਸਬ ਸਟੇਸ਼ਨ ਸਟਾਫ ਸੀਗਾ ਉਹ ਇੱਕ ਵੱਖਰੇ ਮੰਚ ਤੇ ਇਕੱਠਾ ਹੋਣਾ ਸ਼ੁਰੂ ਹੋ ਗਿਆ, ਜਿਸ ਦੇ ਨਤੀਜੇ ਵਜੋਂ ਯੂਨੀਅਨਾਂ ਹੋਂਦ ਚ ਆਈਆਂ, ਇਕੱਲੇ ਨਰੋਲ ਪੀ ਐਂਡ ਐਮ ਦੀਆਂ। ਹੁਣ ਸਾਥੀ ਜੀ, ਗੱਲ ਵਿਚਾਰਨ ਵਾਲੀ ਇਹ ਹੈ, ਜੋ ਅੱਜ ਦਾ ਆਪਾਂ ਬਰਨਿੰਗ ਇਸ਼ੂ ਆ ਉਹਦੇ ਤੇ ਗੱਲ ਕਰ ਲਈਏ। ਸਾਥੀ ਜੀ, grid sub station employee union registered ਚੌਵੀ ਵੱਲੋਂ ਜਦੋਂ ਸੰਘਰਸ਼ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਜੁਆਇੰਟ ਫੋਰਮ ਤੇ ਏਕਤਾ ਮੰਚ ਨੂੰ ਇੱਕ ਅਪੀਲ ਕੀਤੀ ਗਈ ਕਿ ਸਬ ਸਟੇਸ਼ਨਾਂ ਦਾ ਜਿਹੜਾ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਤੇ ਸੰਘਰਸ਼ ਦਿੱਤਾ ਜਾਵੇ ਅੱਗੇ ਲੱਗ ਕੇ। ਸਾਥੀ ਜੀ, ਉਹਨਾਂ ਨੂੰ ਸਮਾਂ ਦਿੱਤਾ ਗਿਆ ਵੀ ਸਾਨੂੰ ਇਹਦੇ ਬਾਰੇ ਕੋਈ ਜਵਾਬ ਦਿੱਤਾ ਜਾਵੇ, ਲਿਖਤੀ ਅਪੀਲ ਕਰੀ ਗਈ। ਪਰ ਸਾਥੀ ਜੀ, ਉੱਥੇ ਕੀ ਹੋਇਆ, ਕੋਈ ਵੀ ਜਦੋਂ ਜਵਾਬ ਨਾ ਆਇਆ, ਦਸ ਦਿਨ ਲੰਘ ਗਏ, ਫਿਰ ਉਹਨਾਂ ਨੂੰ ਇੱਕ ਹੋਰ ਅਪੀਲ ਕੀਤੀ ਗਈ ਵੀ ਸਾਨੂੰ ਦੱਸਿਆ ਜਾਵੇ ਇਹਦੇ ਤੇ, ਵੀ ਨਹੀਂ ਅਸੀਂ ਆਪਣੇ ਤੌਰ ਤੇ ਕੋਈ ਫੈਸਲਾ ਲੈਣ ਲਈ ਮਜਬੂਰ ਹੋਵਾਂਗੇ। ਜਦੋਂ ਸਾਥੀ ਜੀ ਉਹ ਦੂਜੀ ਅਪੀਲ ਤੇ ਵੀ ਕੋਈ ਜਵਾਬ ਨਹੀਂ ਆਇਆ, ਤਾਂ ਪਹਿਲਾਂ ਤਾਂ ਮਨ ਨੂੰ ਬੜੀ ਠੇਸ ਪਹੁੰਚੀ ਬਈ ਚਲੋ ਆਸ ਨਹੀਂ ਸੀ ਵੀ ਇਸ ਤਰ੍ਹਾਂ ਹੋਵੇਗਾ। ਸੋ ਸਾਥੀ ਜੀ, ਉਸ ਤੋਂ ਬਾਅਦ ਕਈ ਹੋਰ ਯੂਨੀਅਨਾਂ ਦੇ ਆਗੂ ਇਹ ਇਸ ਸੰਘਰਸ਼ ਵਿੱਚ ਸ਼ਾਮਲ ਹੋਣ ਲਈ ਅੱਗੇ ਆਏ ਤੇ ਬਾਅਦ ਦੇ ਵਿੱਚ ਚਲੋ ਕਿਸੇ ਮਜਬੂਰੀ ਕਰਕੇ, ਉਹਨਾਂ ਦੀ ਮਜਬੂਰੀ ਹੋਣੀ ਆ, ਉਹ ਆਪਣੇ ਜਿੱਥੇ ਜਿੱਥੇ ਪਹਿਲਾਂ ਸੀਗੇ ਜਿਹੜੀਆਂ ਜਥੇਬੰਦੀਆਂ 'ਚ, ਉਹ ਵਾਪਸ ਚਲੇ ਗਏ ਤੇ ਇੱਕ ਜਿਹੜੀ ਸੰਘਰਸ਼ ਕਮੇਟੀ ਬਣੀ ਸੀ ਉਹਦੇ ਵਿੱਚੋਂ ਵੀ ਉਹ ਬਹੁਤ ਬਹੁਤੇ ਸਾਥੀ ਉਹਨੂੰ ਛੱਡ ਗਏ ਤੇ ਉੱਥੇ ਫੇਰ ਜਥੇਬੰਦੀ ਨੂੰ ਝੰਡਾ ਚੱਕਣ ਦੀ ਲੋੜ ਪਈ ਤੇ ਮੁਲਾਜ਼ਮ ਸਾਥੀ ਗ੍ਰਿਡ ਸਬ ਸਟੇਸ਼ਨ ਸਟਾਫ ਉਹਦੇ ਹਿੱਤਾਂ ਲਈ ਜਥੇਬੰਦੀ ਜਿਹੜੀ ਨੂੰ ਕਿ ਪਹਿਲਾਂ ਇੱਕ ਆਸ ਬੱਝੀ ਸੀ ਕਿ ਵੀ ਹੋਰ ਕੋਈ ਧਿਰਾਂ ਜਿਹੜੀਆਂ ਜਾਂ ਹੋਰ ਜਥੇਬੰਦੀਆਂ 'ਚ ਕੰਮ ਕਰਦੇ ਆਗੂ ਆ, ਉਹ ਵੀ ਸੱਚ ਨੂੰ ਜਾਣਦੇ ਆ ਤੇ ਇਸ ਸੰਘਰਸ਼ ਵਿੱਚ ਸ਼ਾਮਲ ਹੋਣਗੇ। ਪਰ ਚਲੋ ਸਾਥੀ ਜੀ, ਉਹਨਾਂ ਨੂੰ ਉਹਨਾਂ ਦੀਆਂ ਜਥੇਬੰਦੀਆਂ ਮੁਬਾਰਕ। ਪਰ ਸਾਥੀ ਜੀ, ਹੁਣ ਗੱਲ ਇਹ ਹੈ ਕਿ ਉਸ ਤੋਂ ਬਾਅਦ ਵਰਕ ਟੂ ਰੂਲ ਜਿਹੜਾ ਸੀਗਾ ਉਹ ਜਥੇਬੰਦੀ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਉਸ ਤੋਂ ਬਾਅਦ ਨਾਲ ਹੀ ਜਿਹੜਾ ਸੀਗਾ ਜੁਆਇੰਟ ਫੋਰਮ ਤੇ ਏਕਤਾ ਮੰਚ ਵੱਲੋਂ ਵੱਖਰਾ ਸੰਘਰਸ਼ ਦਿੱਤਾ ਗਿਆ। ਇੱਥੇ ਸਾਥੀ ਜੀ ਲੋੜ ਇਹ ਸੀ ਵੀ ਜਦੋਂ ਅਸੀਂ ਉਹਨਾਂ ਨੂੰ ਅਪੀਲਾਂ ਕੀਤੀਆਂ, ਉਹਨਾਂ ਵੱਲੋਂ ਸੰਘਰਸ਼ ਕਰਨ ਤੋਂ ਪਹਿਲਾਂ ਵੀ ਸਾਨੂੰ ਸੱਦਾ ਪੱਤਰ ਦੇਣਾ ਬਣਦਾ ਸੀ, ਤਾਂ ਜੋ ਸਬਸਟੇਸ਼ਨ ਸਟਾਫ ਦੀਆਂ ਜਿਹੜੀਆਂ ਮੁੱਖ ਮੰਗਾਂ, ਓਸੀ ਦਾ ਪੇ ਬੈਂਡ ਤੇ ਆਰਟੀਐਮ ਦੀ ਤਰੱਕੀ, ਅੱਠ ਸੌ ਗਿਆਰਾਂ ਤਹਿਤ ਜਿਹੜੀਆਂ ਖਤਮ ਕੀਤੀਆਂ ਅਸਾਮੀਆਂ ਤੇ ਹੋਰ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਸੀਗੀਆਂ ਬਾਕੀ ਸਾਰੇ ਕਾਡਰਾਂ ਦੀਆਂ, ਉਹਦੇ ਸੰਬੰਧ 'ਚ ਗੱਲ ਕਰਕੇ ਅੱਗੇ ਤੁਰਿਆ ਜਾਂਦਾ ਤਾਂ ਉਹਦਾ ਰਿਜ਼ਲਟ ਬਹੁਤ ਵਧੀਆ ਹੋਣਾ ਸੀ ਤੇ ਲੰਮਾ ਸੰਘਰਸ਼ ਕਰਨ ਦੀ ਸ਼ਾਇਦ ਲੋੜ ਵੀ ਨਾ ਪੈਂਦੀ। ਸਾਥੀ ਜੀ, ਉਹਨਾਂ ਵੱਲੋਂ ਵੱਖਰਾ ਸੰਘਰਸ਼ ਦੇ ਦਿੱਤਾ ਗਿਆ ਤੇ ਦਸ ਗਿਆਰਾਂ ਬਾਰਾਂ ਤੇਰਾਂ ਦੀ ਮਾਸ ਲੀਵ ਦਾ ਜਿਹੜਾ ਪ੍ਰੋਗਰਾਮ ਸੀ ਉਹ ਵੀ ਦਿੱਤਾ ਗਿਆ। ਹੁਣ ਸਾਥੀ ਜੀ, ਜਦੋਂ ਵੱਡਾ ਐਜੀਟੇਸ਼ਨ ਕੋਈ ਲੜਿਆ ਜਾਂਦਾ, ਉਹਦੇ ਜਿੱਤਣ ਦੀ ਉਹ ਉਹਦੇ 'ਚ ਸਫਲਤਾ ਹਾਸਲ ਕਿਵੇਂ ਕਰਨੀ ਆ, ਇਹਦਾ ਪਹਿਲਾਂ ਇੱਕ ਪਲੈਨਿੰਗ ਕੀਤੀ ਜਾਂਦੀ ਹੈ। ਛੋਟੀ ਜਿਹੀ ਉਦਾਹਰਨ ਆ, ਜੇ ਕੋਈ ਬੰਦਾ ਚਾਹੇ ਆਪਣੇ ਪਿੰਡ ਦੇ ਵਿੱਚੋਂ ਕੋਈ ਮੈਂਬਰ ਵੀ ਖੜਦਾ, ਉਹਦੇ ਕੋਲ ਇੱਕ ਲਿਸਟ ਹੁੰਦੀ ਆ ਵੋਟਰਾਂ ਦੀ, ਉਹ ਦੇਖਦਾ ਵੀ ਜਿਹੜਾ ਬੰਦਾ ਨਾਰਾਜ਼ ਆ ਮੇਰੇ ਨਾਲ, ਪਹਿਲਾਂ ਉਹਦੇ ਘਰੇ ਜਾਣਾ। ਸਾਥੀ ਜੀ, ਇੱਥੇ ਨਾਰਾਜ਼ਗੀ ਕਿਸੇ ਨਾਲ ਨਹੀਂ, ਗੱਲ ਸਿਰਫ ਇੰਨੀ ਹੈ ਵੀ ਜੇ ਇਹ ਪ੍ਰੋਗਰਾਮ ਦੇਣ ਤੋਂ ਪਹਿਲਾਂ ਜਥੇਬੰਦੀ ਜਾਂ ਇਹ ਜੁਆਇੰਟ ਫੋਰਮ ਏਕਤਾ ਮੰਚ ਸਾਡੀ ਜਥੇਬੰਦੀ ਨੂੰ ਬੁਲਾਉਂਦੀ ਤਾਂ ਇਹੀ ਜਿਹੜੇ ਅਲੱਗ-ਅਲੱਗ ਸੰਘਰਸ਼ ਵਿੱਢੇ ਆ, ਇਹ ਇਕੱਠੇ ਹੋ ਕੇ ਵਿੱਢੇ ਜਾਂਦੇ ਤਾਂ ਵਧੀਆ। ਆਪਣੀਆਂ ਮੰਗਾਂ, ਮੁੱਖ ਆਪਣਾ ਮਕਸਦ ਹੀ ਇਹ ਹੈ ਵੀ ਜਿਹੜੀਆਂ ਆਪਣੀਆਂ ਮੰਗਾਂ ਨੇ ਉਹਨਾਂ ਦੀ ਪੂਰਤੀ ਹੋਵੇ, ਉਹ ਚਾਹੇ ਡਿਸਟ੍ਰੀਬਿਊਸ਼ਨ ਦੀਆਂ ਸਟਾਫ ਦੀਆਂ ਨੇ ਜਾਂ ਉਹ ਸਬ ਸਟੇਸ਼ਨ ਸਟਾਫ ਦੀਆਂ। ਸੋ ਹੁਣ ਸਾਥੀ ਜੀ, ਵੱਖਰੇ ਸੰਘਰਸ਼ ਵੱਖੋ ਵੱਖਰੇ ਹੋਣ ਕਰਕੇ ਹੁਣ ਇੱਥੇ ਕਈ ਸਾਡੇ ਸਬ ਸਟੇਸ਼ਨ ਸਟਾਫ ਦੇ ਜਾਂ ਜਿਹੜੀ ਸਾਡੀ ਮੈਂਬਰਸ਼ਿਪ ਆ, ਉਹਨਾਂ ਦੇ ਵੱਖੋ ਵੱਖ ਤਰੀਕਿਆਂ ਨਾਲ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਥੀ ਜੀ, ਜਦੋਂ ਸਾਡਾ ਵਰਕ ਟੂ ਰੂਲ ਚੱਲ ਰਿਹਾ ਸੀ, ਮੈਂ ਇੱਕ ਉਦਾਹਰਨ ਦੇ ਤੌਰ ਤੇ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਮੇਰੀ ਖੁਦ ਦੀ ਡਿਵੀਜ਼ਨ ਦੇ ਵਿੱਚ ਇੱਕ ਸਾਥੀ ਪਹਿਲਵਾਨ ਗਰੁੱਪ ਦਾ ਡਿਵੀਜ਼ਨ ਦਾ ਆਗੂ ਹੈ।
ਉਹ ਸਾਡੇ ਜੇਈ ਰੈਂਕ ਤੇ ਆ, ਪਿੱਛੇ ਹੀ ਬਣਿਆ ਜੇਈ ਉਹ ਕੁਝ ਮਹੀਨੇ ਪਹਿਲਾਂ, ਉਹ ਸਾਡੇ ਸਬ ਸਟੇਸ਼ਨ ਤੇ ਡਿਊਟੀ ਕਰਦਾ ਰਿਹਾ ਲਗਾਤਾਰ ਦੋ ਤਰੀਕ ਤੋਂ ਹੁਣ ਤੱਕ, ਰੈਸਟਰ ਲੀਵਰ ਦੇ ਥਾਂ ਉਹ ਡਿਊਟੀ ਕਰਦਾ ਰਿਹਾ। ਉਦੋਂ ਸਾਥੀ ਜੀ ਜੀ ਸਾਡੇ ਸੰਘਰਸ਼ ਨੂੰ ਢਾਹ ਨਹੀਂ ਲੱਗੀ। ਅੱਜ ਜੇ ਅਸੀਂ ਸਾਡਾ ਕੋਈ ਵੀ ਸਾਥੀ ਕਿਸੇ ਦੇ ਅਗੇਂਸਟ ਡਿਊਟੀ ਕਰਦਾ ਤਾਂ ਸਾਨੂੰ ਦੱਸਿਆ ਜਾਵੇ। ਅਸੀਂ ਵਰਕ ਟੂ ਰੂਲ ਵਾਪਸ ਨਹੀਂ ਲਿਆ। ਜਦੋਂ ਸਾਨੂੰ ਮੈਨੇਜਮੈਂਟ ਨੇ ਆ ਪਿਛਲੀ ਮੀਟਿੰਗ ਦੇ ਵਿੱਚ ਨੌਂ ਤਰੀਕ ਵਾਲੀ ਮੀਟਿੰਗ 'ਚ ਸਾਨੂੰ ਇਹ ਕਹਿਤਾ ਬਈ ਤੁਹਾਡੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਨੇ ਤਰੀਕ ਇੱਕ ਫਿਕਸ ਕਰਤੀ, ਬੀਓਡੀ ਲਾਤੀ ਚੌਵੀ ਤਰੀਕ 'ਚ ਇਹਨਾਂ ਦਾ ਹੱਲ ਸੌ ਪਰਸੈਂਟ ਹੋਊਗਾ। ਸਾਥੀ ਜੀ, ਸਾਨੂੰ ਸਮਝ ਨਹੀਂ ਆਉਂਦੀ ਗੱਲ ਦੀ ਵੀ ਇਹ ਇੱਕ ਇਹੋ ਜਿਹਾ ਮਾਹੌਲ ਬਣਾ ਕੇ ਕੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਨਹੀਂ ਨਹੀਂ ਇਹ ਇਹ ਜਿਹੜੀ ਜਥੇਬੰਦੀ ਆ ਇਹ ਨਾਲ ਨਹੀਂ ਹੈ। ਸਾਨੂੰ ਇੱਕ ਪ੍ਰੂਫ ਕੀਤਾ ਜਾਵੇ ਵੀ ਸੰਘਰਸ਼ ਵਿੱਢਣ ਤੋਂ ਪਹਿਲਾਂ ਕਦੋਂ ਸਾਡੇ ਨਾਲ ਕੋਈ ਬੈਠਿਆ, ਕਦੋਂ ਸਾਨੂੰ ਬੁਲਾਇਆ। ਸਾਥੀ ਜੀ, ਇੱਕ ਇੱਥੇ ਮੈਂ ਗੱਲ ਹੋਰ ਕਲੀਅਰ ਕਰ ਦਿਆਂ। ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਬਿਨਾਂ ਸ਼ਰਤ ਜਥੇਬੰਦੀ ਵੱਲੋਂ ਉਸ ਸਮੇਂ ਦੇ ਆਗੂਆਂ ਵੱਲੋਂ ਸਮਰਥਨ ਕਰ ਦਿੱਤਾ ਗਿਆ, ਜਿਹਦਾ ਨਤੀਜਾ ਕੀ ਹੋਇਆ, ਸਾਡੀ ਵੱਡੀ ਜਿਹੜੀ ਗਿਣਤੀ ਦੇ ਵਿੱਚ ਕੈਟਾਗਰੀ ਸੀ ਸਾਡੀ ਓਸੀ ਦੀ, ਉਹ ਪੇ ਬੈਂਡ ਤੋਂ ਵਾਂਝੀ ਰਹਿ ਗਈ। ਸਾਥੀ ਜੀ, ਅਸੀਂ ਕੀ ਚਾਹੁੰਦੇ ਹਾਂ ਹੁਣ, ਸਾਡੀ ਜਿਹੜੀ ਲੀਡਰਸ਼ਿਪ ਸੀ ਉਹ ਕੀ ਚਾਹੁੰਦੀ ਸੀ ਵੀ ਜਦੋਂ ਵੀ ਕੋਈ ਸਮਰਥਨ ਕਰਨਾ ਜਾਂ ਕੋਈ ਗੱਲ ਕਰਨੀ ਹੈ ਤਾਂ ਉਹਨਾਂ ਨਾਲ ਬੈਠ ਕੇ ਪਹਿਲਾਂ ਗੱਲ ਮੁਕਾਈ ਜਾਵੇ ਵੀ ਕਿੱਥੇ ਤੱਕ ਸੰਘਰਸ਼ ਨੂੰ ਲੈ ਕੇ ਜਾਣਾ, ਸਾਡੀਆਂ ਮੰਗਾਂ ਦੀ ਪੂਰਤੀ ਹੋਣ ਤੋਂ ਹੋਣ ਤੱਕ ਸੰਘਰਸ਼ ਵਾਪਸ ਨਹੀਂ ਲੈਣਾ। ਇਹ ਸਾਡੇ ਦੋ ਤਿੰਨ ਸਾਡੀਆਂ ਸ਼ਰਤਾਂ ਸੀ। ਇਹਦੇ ਲਈ ਜੇ ਉਹ ਆਗੂ ਧਿਰਾਂ ਨੇ ਜਿਹੜੀਆਂ ਮਤਲਬ ਵੱਡੀਆਂ, ਉਹ ਬੈਠਣ ਨੂੰ ਤਿਆਰ ਨਹੀਂ, ਸਾਨੂੰ ਬੁਲਾਉਣ ਨੂੰ ਤਿਆਰ ਨਹੀਂ, ਫਿਰ ਸਾਥੀ ਜੀ ਅਸੀਂ ਸਾਡੇ ਮਨ ਦੇ ਅੰਦਰ ਡਰ ਆ ਵੀ ਅਸੀਂ ਦੋ ਹਜ਼ਾਰ ਇੱਕੀ ਵਾਲਾ ਇਤਿਹਾਸ ਆ ਜਿਹੜਾ ਕਿਤੇ ਦੁਬਾਰੇ ਨਾ ਦੁਹਰਾਇਆ ਜਾਵੇ। ਜੇ ਅੱਜ ਪੰਦਰਾਂ ਮੰਗਾਂ ਦਾ ਡਿਮਾਂਡ ਚਾਰਟ ਗਿਆ ਹੈ, ਕਿਉਂਕਿ ਉਦੋਂ ਤਾਂ ਸਿਰਫ ਮੰਗ ਹੀ ਪੇ ਬੈਂਡ ਦੀ ਸੀ, ਠੀਕ ਹੈ, ਜੇ ਉਹਦੇ 'ਚ ਸਬਸਟੇਸ਼ਨ ਸਟਾਫ ਨੂੰ ਦਰਕਨਾਰ ਕੀਤਾ ਗਿਆ ਤਾਂ ਸਾਡੇ ਮਨ 'ਚ ਉਹ ਜਿਹੜਾ ਦੋ ਹਜ਼ਾਰ ਇੱਕੀ ਵਾਲਾ ਡਰ ਆ ਉਹ ਅੱਜ ਵੀ ਆ। ਅਸੀਂ ਬਿਨਾਂ ਕਿਸੇ ਸ਼ਰਤ ਤੋਂ, ਬਿਨਾਂ ਕਿਤੇ ਗਾਰੰਟੀ ਤੋਂ ਅਸੀਂ ਮਜਬੂਰ ਹਾਂ। ਇਹਦੇ ਲਈ ਅਸੀਂ ਆਸ ਕਰਦੇ ਸੀ ਵੀ ਜਦੋਂ ਆ ਪਿਛਲੀ ਸੰਘਰਸ਼ ਤੋਂ ਪਹਿਲਾਂ ਇਹਨਾਂ ਦੀ ਇੱਕ ਦਿਨ ਪਹਿਲਾਂ ਮੀਟਿੰਗ ਹੋਈ ਹੈ ਲੁਧਿਆਣੇ, ਉਦੋਂ ਤੱਕ ਵੀ ਸਾਨੂੰ ਸੀ ਵੀ ਸ਼ਾਇਦ ਸਾਨੂੰ ਕੋਈ ਸੱਦਾ ਪੱਤਰ ਦੇਣ, ਪਰ ਸਾਥੀ ਜੀ ਚਲੋ ਉਹਨਾਂ ਦੀ ਸਮਝ, ਉਹ ਸਿਆਣੇ ਨੇ, ਪਰ ਅਸੀਂ ਇਹ ਗੱਲ ਕਲੀਅਰ ਕਰ ਦਿੰਦੇ ਹਾਂ ਵੀ ਇਹ ਸਾਡੀ ਜਥੇਬੰਦੀ ਹੈ ਜਿਹੜੀ ਉਹ ਸੰਘਰਸ਼ ਤੋਂ ਕਦੇ ਨਹੀਂ ਭੱਜੀ। ਅਸੀਂ ਵਰਕ ਟੂ ਰੂਲ ਤੇ ਆ। ਸਾਡੀ ਕਮਿਟਮੈਂਟ ਜਿਹੜੀ ਹੋਈ ਆ ਮੈਨੇਜਮੈਂਟ ਨਾਲ। ਇੱਥੇ ਸਾਥੀ ਜੀ ਇੱਕ ਹੋਰ ਚੀਜ਼ ਮੈਨੂੰ ਜਾਪਦੀ ਆ ਵੀ ਜਿਵੇਂ ਆਪਾਂ ਕਹਿ ਦਈਏ ਵੀ ਕਿਸ ਕੋਈ ਹੋਰ ਨਾ ਸਿਹਰਾ ਕਿਸੇ ਨੂੰ ਮਿਲ ਜੇ ਵੀ ਯਾਰ ਇਹ ਮੰਗਾਂ ਮਨਵਾ ਲਈਆਂ, ਮੰਗਾਂ ਮਨਵਾ ਲਈਆਂ। ਅਸੀਂ ਸਾਥੀ ਜੀ ਤੁਹਾਨੂੰ ਇਹ ਗੱਲ ਯਕੀਨ ਦਿਵਾਉਂਦੇ ਆ, ਸਿਹਰੇ ਵਾਲੀ ਜਾਂ ਕ੍ਰੈਡਿਟ ਵਾਲੀ, ਵੀ ਮੰਗਾਂ ਸਬ ਸਟੇਸ਼ਨ ਦਾ ਸਟਾਫ ਦੀਆਂ ਮੰਨੀਆਂ ਜਾਣ। ਅਸੀਂ ਸਾਰੇ ਆਗੂਆਂ ਦੇ ਜਾ ਕੇ ਹਾਰ ਪਾ ਕੇ ਆਵਾਂਗੇ, ਉਹਨਾਂ ਦਾ ਧੰਨਵਾਦ ਕਰਕੇ ਆਵਾਂਗੇ ਹੱਥ ਜੋੜ ਕੇ। ਪਰ ਸਾਥੀ ਜੀ, ਬੇਨਤੀ ਹੈ ਵੀ ਜਦੋਂ ਵੀ ਕੋਈ ਇਹੋ ਜਿਹਾ ਐਜੀਟੇਸ਼ਨ ਲੜਨਾ, ਕੋਈ ਵੱਡੀ ਪਲੈਨਿੰਗ ਕਰਨੀ ਆ, ਤਾਂ ਸਾਰਿਆਂ ਨੂੰ ਨਾਲ ਲੈ ਕੇ ਕਰਨੀ ਚਾਹੀਦੀ ਆ। ਅੱਜ ਜੇ ਪੰਜਾਹ ਤੋਂ ਚੁਰੰਜਾ ਪਰਸੈਂਟ ਹੜਤਾਲ ਆ ਜਿਹੜੀ ਜਾਂ ਸਮੂਹਿਕ ਛੁੱਟੀ ਆ, ਇੱਥੇ ਇੱਕ ਸੋਚਣ ਦੀ, ਵਿਚਾਰਨ ਦੀ ਗੱਲ ਵੀ ਆ ਵੀ ਜੇ ਅੱਜ ਛਿਆਲੀ ਪਰਸੈਂਟ ਲੋਕ ਜਿਹੜੇ ਨੇ ਉਹ ਇੱਧਰ ਨਹੀਂ ਤੁਰੇ ਤਾਂ ਉਹਦਾ ਕੀ ਕਾਰਨ ਆ? ਇਹ ਚੀਜ਼ਾਂ ਨੂੰ ਵਿਚਾਰਨ ਦੀ ਲੋੜ ਆ। ਤੇ ਮੈਂ ਸਾਡੀ ਮੈਂਬਰਸ਼ਿਪ ਨੂੰ ਵੀ ਅਪੀਲ ਕਰਦਾ ਵੀ ਉਹ ਗੁੰਮਰਾਹ ਹੋਣ ਦੀ ਲੋੜ ਨਹੀਂ। ਜਦੋਂ ਕੋਈ ਸਾਥੀ ਤੁਹਾਡੇ ਨਾਲ ਕੋਈ ਵਧੀਕੀ ਕਰਦਾ ਜਾਂ ਕੋਈ ਤੁਹਾਡੇ ਨਾਲ ਮਿਸਬਿਹੇਵ ਕਰਦਾ, ਤਾਂ ਉਹ ਆਪਣੀ ਸਟੇਟ ਬੋਡੀ ਤੱਕ ਗੱਲ ਪਹੁੰਚਾਈ ਜਾਵੇ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਉਦਾਹਰਨ ਦੇ ਚੁੱਕਿਆ ਵੀ ਸਾਡੇ ਵਰਕ ਟੂ ਰੂਲ ਦੇ ਵਿੱਚ ਦੂਜੀਆਂ ਯੂਨੀਅਨਾਂ ਦੇ ਜਿਹੜੇ ਆਗੂ ਤੱਕ ਵੀ ਉਹ ਡਿਊਟੀਆਂ ਤੇ ਬੈਠੇ ਰਹੇ ਨੇ। ਸੋ ਬੇਨਤੀ ਆ ਵੀ ਇਹ ਅਰਾਜਕਤਾ ਵਾਲਾ ਮਾਹੌਲ ਬਣਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਸੇ ਸਾਥੀ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਆਪਣੇ ਅੰਦਰ ਝਾਤ ਮਾਰਨ ਦੀ ਲੋੜ ਆ। ਜਿੱਥੇ ਕਿਤੇ ਤੁਹਾਨੂੰ ਫਰਕ ਲੱਗਦਾ, ਉਹਨੂੰ ਦੂਰ ਕੀਤਾ ਜਾਵੇ ਤੇ ਅੱਗੇ ਤੋਂ ਕੋਈ ਵੀ ਸੰਘਰਸ਼ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਭਰੋਸੇ ਵਿੱਚ ਲਾ ਕੇ ਲੈ ਕੇ ਅੱਗੇ ਵਧਿਆ ਜਾਵੇ, ਤਾਂ ਹੀ ਜਿਹੜੇ ਉਹਦੇ ਅੱਛੇ ਨਤੀਜੇ ਆਉਣਗੇ। ਤੇ ਬਾਕੀ ਮੈਂ ਧੰਨਵਾਦ ਕਰਦਾ ਸਾਡੇ ਰਤਨ ਸਿੰਘ ਮਜਾਰੀ ਜੀ, ਉਹਨਾਂ ਨੇ ਵੀ ਲਗਭਗ ਜਦੋਂ ਕਿ ਜੁਆਇੰਟ ਫੋਰਮ ਏਕਤਾ ਮੰਚ ਦਾ ਲੈਟਰ ਤਾਂ ਸਾਨੂੰ ਆਉਂਦਾ ਅੱਠ ਨੌਂ ਘੰਟੇ ਪਹਿਲਾਂ, ਉਹ ਸਾਡੇ ਸੈਕਟਰੀ ਕੋਲ ਆਉਣ ਤੋਂ ਪਹਿਲਾਂ ਗਰੁੱਪਾਂ 'ਚ ਵਾਇਰਲ ਕਰ ਦਿੱਤਾ ਜਾਂਦਾ। ਉਹ ਵੀ ਨਹੀਂ ਸਾਨੂੰ ਸਮਝ ਆਈ ਵੀ ਉਹਦੀ ਕੀ ਉਹਨਾਂ ਦੀ ਮਨਸ਼ਾ ਹੋ ਸਕਦੀ ਹੈ ਉਹਦੇ ਪਿੱਛੇ। ਤੇ ਨਾਲ ਹੀ ਉਹ ਸਾਥੀ ਜੀ ਜਿਨ੍ਹਾਂ ਦਾ ਮੈਂ ਜ਼ਿਕਰ ਕਰਕੇ ਹਟਿਆ, ਸਾਡੇ ਸਤਿਕਾਰਯੋਗ ਨੇ ਸਾਰੇ ਆਗੂ, ਉਹਨਾਂ ਦਾ ਫੋਨ ਵੀ ਸਾਥੀ ਜੀ ਚਾਰ ਘੰਟੇ, ਸਾਢੇ ਚਾਰ ਘੰਟੇ ਪਹਿਲਾਂ ਆਇਆ, ਜਦੋਂ ਰਾਤ ਨੂੰ ਸੰਘਰਸ਼ ਦੀ ਸ਼ੁਰੂਆਤ ਹੋਣੀ ਸੀ। ਤੇ ਇਹਦੇ ਲਈ ਤੁਸੀਂ ਸਮਝ ਸਕਦੇ ਹੋ ਵੀ ਜੇ ਆਪਣੀ ਸਾਰੀ ਜਥੇਬੰਦੀ, ਪੂਰੀ ਸਟੇਟ ਲੈਵਲ ਦੀ ਸਾਰੀ ਲੀਡਰਸ਼ਿਪ ਉਹਦੇ ਨਾਲ ਉਹਨਾਂ ਨੂੰ ਭਰੋਸੇ 'ਚ ਲੈਣ ਨੂੰ, ਤੇ ਸਾਡਾ ਇਹ ਅਸੂਲ ਆ ਵੀ ਅਸੀਂ ਆਪਣੀ ਲੀਡਰਸ਼ਿਪ ਤੋਂ, ਮੈਂਬਰਸ਼ਿਪ ਤੋਂ ਭਰੋਸੇ 'ਚ ਉਹਨਾਂ ਨੂੰ ਲਏ ਤੋਂ ਬਿਨਾਂ ਅੱਗੇ ਨਹੀਂ ਵੱਧਦੇ। ਤੇ ਉਹਦੇ ਲਈ ਸਮਾਂ ਜਿਹੜਾ ਸੀਗਾ ਬਹੁਤ ਥੋੜ੍ਹਾ ਸੀ। ਹੁਣ ਵੀ ਅਸੀਂ ਅਪੀਲ ਕਰਦੇ ਹਾਂ ਵੀ ਅੱਗੇ ਵੀ ਜਦੋਂ ਕੋਈ ਸੰਘਰਸ਼ ਕਰਨਾ ਤਾਂ ਪਹਿਲਾਂ ਇਹਦੀ ਰੂਪਰੇਖਾ ਜ਼ਰੂਰ ਬਣਾਈ ਜਾਵੇ, ਤਾਂ ਜੋ ਜਿਹੜੀ ਜਿੱਤ ਆ ਹਾਸਲ ਹੋ ਸਕੇ ਤੇ ਸਬ ਸਟੇਸ਼ਨ ਸਟਾਫ ਦਾ ਭਲਾ ਹੋ ਸਕੇ। ਜੇ ਕਿਸੇ ਸਾਥੀ ਨੂੰ ਕਿਸੇ ਗੱਲ ਨਾਲ ਕੋਈ ਠੇਸ ਪਹੁੰਚੀ ਹੋਵੇ ਤਾਂ ਮੈਂ ਹੱਥ ਜੋੜ ਕੇ ਮਾਫੀ ਚਾਹਾਂਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।